ਅਸੀਂ ਜਿਹੜੀ ਐਪਲੀਕੇਸ਼ਨ ਸੀਗੀ ਜੁਡੀਸ਼ੀਅਨ ਰਿਮਾਂਡ ਲਈ ਐਪਲੀਕੇਸ਼ਨ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਰੋਕਨੇ ਲੱਗਾ ਜੁਡੀਸ਼ੀਅਨ ਰਿਮਾਂਡ ਤੇ ਲਈ ਭੇਜਿਆ 19 ਜੁਲਾਈ 2023 ਅਗਲੀ ਤਰੀਕ ਹੈ ਜਿਹੜੀ ਜੀਡਰ ਕੋਲ ਪੇਸ਼ ਕਰਨਾ ਹੈ ਤੇ ਨਾਲ ਨਿਊ ਨਾਬਾ ਜੀ ਐਲ ਵੀ ਭੇਜਿਆ ਜਾਏਗਾ ਕਿ ਕਿ ਪੁਸਤਕਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ ਕੇਸ ਫਾਈਲ ਸੀ ਸਾਰੇ ਸਾਰੇ ਤੇ ਰੋਹ ਸਭ ਨੇ ਸਾਰੀਆਂ ਦੇਖਿਆ ਨੇ ਸਾਈਨ ਕੀਤੀਆਂ ਨੇ ਇਹ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਰਿਮਾਂਡ ਦੇ ਦੇ ਵਿੱਚ ਤੇ ਕਿਉਂਕਿ ਰਿਮਾਂਡ ਮੇਲ ਕੀਤਾ ਪਰ ਮਾਇਲ ਵਿੱਚ ਰੱਖਿਆ ਜਿਹੜੇ ਬਾਕੀ ਤਿੰਨ ਦਿਨ ਨਿਕਲਣੇ ਆਗੇ ਰਿਕੁਆਇਰਮੈਂਟ ਹੈਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋਰ ਪਏਗੀ ਜਿਸ ਟਾਈਮ ਤੇ ਹੋਤੇ ਤਾਂ ਤਿੰਨ ਦਿਨ ਦਾ ਰਿਮਾਂਡ ਚੱਲਣਾ ਯਾਰ ਕਿਹੜਾ ਹੈ ਕਿ ਕਿੰਨੇ ਦਿਨ ਦਾ ਰਿਮਾਂਡ ਮੰਗੇ ਸਰੋਦਰ ਕੋਈ ਰਿਮਾਂਡ ਦੀ ਨਿਮਾਂਨ ਕਿ ਇਸ ਕੀ ਕਹਿੰਦੇ 15 ਦਿਨ ਤੱਕ ਦਾ ਰਿਮਾਂਡ ਹੋ ਸਕਦਾ ਹੈਗਾ ਉਹਨਾਂ ਨੇ ਤਿੰਨ ਦਿਨ ਕਿ ਜੁਡੀਸ਼ੀਅਲ ਰਿਮਾਂਡ ਕਰਵਾਉਣ ਮੰਗਿਆ ਹੂੰ ਉਹਨਾਂ ਦਾ ਜਿਹੜੀ ਨਵੇਂ ਕਾਨੂੰਨ ਦੇ ਅਧੀਨ ਸਭ ਕਾਈ ਕਿਸੇ ਵੀ ਲੱਗਦਾ ਨਵੇਂ ਕਾਨੂੰਨ ਦੇ ਜੀ ਇਹ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ ਜਿਹਦੇ ਵਿੱਚ ਉਹ ਆਪਣਾ ਰਿਮਾਨ ਜਿਹੜਾ ਹੈਗਾ ਜੇ ਦੁਬਾਰਾ ਲੋੜ ਪੈਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਆਏਗਾ ਉਹਦੇ ਆਧਾਰ ਤੇ ਉਹਨੂੰ ਐਨਲਾਈਜ਼ ਕਰਕੇ ਇਹ ਬੀਐਨਐਸਐਸ ਦੇ ਅਧੀਨ ਜਿਹੜੀ ਵੀ ਐਪਲੀਕੇਸ਼ਨ ਬੰਦੀ ਹੋਏਗੀ ਅਸੀਂ ਕਰਾਂਗੇ ਜੇ ਲੋੜ ਪੈਗੀ ਤਾਂ ਸਾਰਾ ਵੀ ਇਹ ਮੰਨ ਲਿਆ ਜਾਏਗਾ ਜੁਡੀਸ਼ੀਅਲ ਰਿਮਾਂਡ ਮੰਗਿਆ ਗਿਆ ਕਿੱਥੇ ਭੇਜ ਰਹੇ ਹੋ ਸਰ ਨਾਪਾ ਨਿਊ ਨਾਪਾ ਜੇਲ੍ਹ ਜੀ ਤੇ ਸਾਰਾ ਕੀ ਆਊਟਪੁੱਟ ਕੀ ਰਹੀ ਗੋਰਖਪੁਰ ਗਏ ਸੀ ਕਹਿੰਦੇ ਸਰ ਇਹਦੇ ਵਿੱਚ ਕਾਫੀ ਜਿਹੜੀ ਕਾਫੀ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ ਸੀਐਸ ਦੀ ਜਿਹੜੀ ਰੇਟ ਕੀਤੀ ਗਈ ਸੀ ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕਿ ਆਏ ਨੇ ਤੇ ਜਿਹੜੀ Shimla ਦੇ ਵਿੱਚ ਵੀ ਗਈ ਸੀ ਟੀਮ ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਤੇ ਰੇਡਸ ਵਗੈਰਾ ਕੀਤੀ ਗਈ ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ ਉਹ ਅਕੋਰਡਿੰਗਲੀ ਜਿਵੇਂ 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 ਟੀਮ ਸੇ ਰਿਪੋਰਟ ਆ ਰਹੀਆਂ ਨੇ ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਡਿਮਾਂਡ ਦੇ ਲਈ ਉਹਨਾਂ ਨੂੰ ਭੇਜਿਆ ਗਿਆ ਸੋ ਥੈਟ ਕਿ ਅੱਗੇ ਜਿਹੜੇ 3 ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਹੋਏਗੀ ਵੀ ਇਹਨਾਂ ਨੂੰ ਕਨਫਰਮ ਕਰਨਾ ਹੋਵੇਗਾ ਜਾਂ ਕਿੱਥੇ ਹੋਰ ਰੇਡ ਵਗੈਰਾ ਕਰਨੀ ਹੋਵੇਗੀ ਤਾਂ ਉਦੋਂ ਇਹਨਾਂ ਨੂੰ 3 ਦਿਨ ਲਈ ਦੁਬਾਰਾ ਜਿਹੜਾ ਕਾਲ ਕੀਤਾ ਗਿਆ ਕਿੰਨਾ ਟਾਈਮ ਹੈ ਨੈਕਸਟ ਡੇਟ ਕੀ ਦਿੱਤੀ ਹੈ ਡਿਮਾਂਡ ਦੀ 19 ਜੁਲਾਈ